ਤੇ W T O ਦਾ ਪੁਤਲਾ ਸਾੜਨ ਆਏ ਭੈਣ ਤੇ ਭਰਾਵੋ, ਅੱਜ ਦਾ ਸੱਦਾ ਸੰਯੁਕਤ ਮੋਰਚੇ ਵੱਲੋਂ ਕਿ ਕਾਰਪੋਰੇਟ ਚੱਕਰ ਆਵਾਜ਼ ਪਤਾ ਕਾਰਪੋਰੇਟ ਸਾਡੇ ਭਾਰਤ ਚੋਂ ਬਾਹਰ ਜਾਣ ਤੇ ਸਾਡੇ ਹਾਕਮ W T O ਤੋਂ ਬਾਹਰ ਆਉਣ, ਜਿਹਦਾ ਮਤਲਬ ਜਿੰਨੀਆਂ ਵੀ ਬਾਹਰਲੇ ਮੁਲਕਾਂ ਨਾਲ ਕਿਸੇ ਵੀ ਕਿਸਮ ਦੀਆਂ ਸੰਧੀਆਂ, ਉਹ ਸਾਰੀਆਂ ਸੰਧੀਆਂ ਖਤਮ ਹੋਣੀਆਂ ਚਾਹੀਦੀਆਂ। ਪਹਿਲਾਂ ਵੀ ਇਹ ਸਿਸਟਮ ਚੱਲਦਾ ਸੀ, ਪਰ ਜਦੋਂ ਦੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਈ ਹੈ, ਉਦੋਂ ਇਹਨੇ ਇਹ ਅਮਲ ਬਹੁਤ ਜ਼ਿਆਦਾ ਤੇਜ਼ ਕੀਤਾ ਹੈ। ਹੁਣ ਉਹਨਾਂ ਸਮਝੌਤਿਆਂ ਦੇ ਤਹਿਤ ਤੁਹਾਡੀ ਭਰਾਵੋ ਵਿੱਦਿਆ ਗਈ, ਪ੍ਰਾਈਵੇਟ ਵਿੱਦਿਆ, ਤੇ ਪ੍ਰਾਈਵੇਟ ਵਿੱਦਿਆ ਤੁਸੀਂ ਪੜ੍ਹਾਉਣ ਦੇ ਸਮਰੱਥ ਨਹੀਂ ਰਹੇ। ਉਹਨਾਂ ਦੇ ਫੈਸਲੇ ਕਰਕੇ ਤੁਹਾਡਾ ਇਲਾਜ ਵੀ ਗਿਆ। ਹੁਣ ਤਾਜ਼ਾ ਹੀ ਫੈਸਲਾ ਕਰ ਲਿਆ ਮੋਦੀ ਨੇ। ਪਹਿਲਾਂ ਤੁਹਾਨੂੰ ਸਬਜ਼ ਬਾਗ ਦਿਖਾਇਆ ਵੀ ਜੇ ਕੋਈ ਬਿਮਾਰ ਹੈ, ਕੋਈ ਗੱਲ ਨਹੀਂ, ਪੰਜ ਪੰਜ ਲੱਖ ਦੇਵਾਂਗੇ, ਉਹਤੇ ਰੋਕ ਲਾਤੀ ਹੈ ਤੇ ਹੋ ਸਕਦਾ ਪੱਕੇ ਤੌਰ ਤੇ ਵੀ ਬੰਦ ਕਰ ਦੇਣ। ਜਦੋਂ ਤੁਸੀਂ ਇਲਾਜ ਕਿਵੇਂ ਕਰਾਓ, ਤੁਹਾਡਾ ਇਲਾਜ ਵੀ ਖੋਹ ਲਿਆ, ਆਵਾਜਾਈ ਵੀ ਗਈ, ਖਾਣੇ ਦੀਆਂ ਕੋਲਾਂ ਵੀ ਗਈਆਂ ਗਈਆਂ ਕੋਲੇ ਦੀਆਂ ਖਾਣਾ, ਰੇਲਵੇ ਗਈ, ਹਵਾਈ ਜਹਾਜ਼ ਵੀ ਗਏ। ਹੁਣ ਨਿਗਾਹ ਕਿਹੜੀ ਗੱਲ ਤੇ ਹੈ ਕਿ ਜਿਹੜਾ ਤੁਸੀਂ ਅਨਾਜ ਖਾਂਦੇ ਹੋ, ਇਹ ਅਨਾਜ ਤੁਹਾਡੇ ਤੋਂ ਖੋਹਣਾ ਹੈ, ਤੇ ਜਿਹੜਾ ਪਾਣੀ ਪੀਂਦੇ ਹੋ, ਪਾਣੀ ਖੋਹਣਾ ਹੈ। ਜੇ ਕਿਸੇ ਨੂੰ ਲੱਗੇ ਐ ਕਿਵੇਂ ਕਰਨਗੇ, ਜੇ ਤੁਹਾਡੇ ਪਾਣੀ ਤੇ ਕਬਜ਼ਾ ਕਰ ਲੈਣਾ ਹੈ, ਜ਼ਮੀਨ ਤੇ ਕਬਜ਼ਾ ਕਰ ਲੈਣਾ ਹੈ, ਫਿਰ ਅਨਾਜ ਤਾਂ ਮੁੱਲ ਮਿਲਣਾ ਨਾ ਸਾਰਿਆਂ ਨੂੰ। ਤੇ ਜੇ ਅਨਾਜ ਮੁੱਲ ਮਿਲਣਾ ਹੈ ਤੇ ਤੁਹਾਡੀ ਜੇਬ 'ਚ ਪੈਸੇ ਕਿਤੇ ਨਹੀਂ, ਕਿਉਂਕਿ ਜੇ ਕੋਈ ਕਿੱਤਾ ਹੋਊਗਾ, ਕੋਈ ਰੁਜ਼ਗਾਰ ਹੋਊ, ਤੁਹਾਡੀ ਜੇਬ 'ਚ ਚਾਰ ਪੈਸੇ ਆਉਣਗੇ, ਪੇਟ ਦੀ ਅੱਗ ਬੁਝਾਉਣ ਖਾਤਰ ਫੇਰ ਹੀ ਕੁਝ ਲੈ ਸਕੋਗੇ। ਜਲਦੀ ਭੁੱਖ ਨਾਲ ਮੌਤਾਂ ਹੋਣਗੀਆਂ, ਖੁਦਕਸ਼ੀਆਂ ਵੀ ਹੁੰਦੀਆਂ, ਨਸ਼ਿਆਂ ਦੀ ਭੇਟ ਵੀ ਚੜ੍ਹ ਰਹੇ ਨੌਜਵਾਨ। ਸਾਡੇ ਹਿੰਦੁਸਤਾਨ ਦੀ ਹਾਲਤ ਇਹ ਪੈਦਾ ਕਰ ਰਹੇ ਹੈ ਕਿ ਸਾਡੇ ਲੋਕ ਭੁੱਖੇ ਮਰਨਗੇ।
ਅੱਜ ਵੀ ਰੱਜਵੀਂ ਰੋਟੀ ਨਹੀਂ ਮਿਲ ਰਹੀ। ਜੇ ਕਹਿੰਦੇ ਆ ਵੀ ਇਕਿਆਸੀ ਕਰੋੜ ਨੂੰ ਅਸੀਂ ਭਾਈ ਅਨਾਜ ਦਿੰਨੇ ਆ, ਕਣਕ ਦਿੰਨੇ ਆ, ਤੇ ਜੇ ਸਰਕਾਰੀ ਖਰੀਦ ਵੀ ਨਹੀਂ, ਫਿਰ ਉਹਨਾਂ ਨੂੰ ਅਨਾਜ ਕਿੱਥੋਂ ਦੇਣਗੇ? ਜੇ ਉਹਨਾਂ ਦੀ ਖਰੀਦ ਸਕਤੀ ਹੁੰਦੀ, ਉਹਨਾਂ ਨੂੰ ਰੁਜ਼ਗਾਰ ਮਿਲਿਆ ਹੁੰਦਾ, ਉਹ ਇਹਨਾਂ ਦੀ ਪੰਜ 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 ਸੱਤ ਸੱਤ ਕਿਲੋ ਕਣਕ ਨਹੀਂ ਕਿਉਂ ਝਾਕਣ? ਜਿਹੜੀ ਉਹਨਾਂ ਨੀਤੀਆਂ ਨੇ, ਕਾਰਪੋਰੇਟਾਂ ਨੇ, W T O ਦੇ ਸਮਝੌਤੇ ਨੇ ਆਪਣੀ ਹਾਲਤ ਬਣਾ ਬਣਾਤੀ। ਹੁਣ ਇਹ ਸਵਾਲ ਸਾਡੇ ਵਾਸਤੇ ਹੈ ਕਿ ਉਦੋਂ ਲੜਾਂਗੇ ਜਦੋਂ ਸੱਚਿਓ ਅਨਾਜ ਵੀ ਖੋਹ ਲਿਆ ਤੇ ਪਾਣੀ ਤੇ ਕਬਜ਼ਾ ਕਰ ਲਿਆ। ਦਿਨ ਰਾਤ ਤੁਹਾਡੀ ਇੱਕ ਕੀਤੀ ਹੈ ਕਮਾਈ ਵਾਸਤੇ ਵੀ ਬੱਚਿਆਂ ਦਾ ਭਵਿੱਖ ਬਣਾਉਣਾ ਹੈ। ਕਿਵੇਂ ਬਣਾਓਗੇ ਬੱਚਿਆਂ ਦਾ ਭਵਿੱਖ? ਪਚੱਤਰ ਸਾਲ ਹੋ ਗਏ ਵੋਟਾਂ ਪਾਉਂਦਿਆਂ ਨੂੰ, ਆਏ ਵਾਰ ਸੋਚਦਾ ਵੀ ਸ਼ਾਇਦ ਆਹ ਸਾਡਾ ਕੁਛ ਸਮਾਰੂ, ਇਹਨੂੰ ਬਦਲ ਕੇ ਸਾਡਾ ਸਮਾਰੂ। ਤੇ ਜਿਹਤੇ ਸਾਰਿਆਂ ਵੱਧ ਆਸ ਸੀਗੀ ਆਪ ਸਰਕਾਰ ਤੋਂ, ਕਹਿੰਦੇ ਇਹ ਚੱਲੂ ਸੱਤਾਂ ਚੋਂ, ਇਹਦੇ ਨਾਲ ਤਾਂ ਪੁਲਿਸ ਵਾਲੀਆਂ ਗੱਡੀਆਂ ਨਹੀਂ ਹੋਣਗੀਆਂ ਮੋਟਰ ਮਾਰਦੀਆਂ। ਕਿਉਂ ਭਾਈ, ਹਟ ਗਿਆ ਉਹ ਸਾਰਾ ਕੁਝ? ਅਸੀਂ ਬਠਿੰਡੇ 'ਚ ਬੜੇ ਉੱਥੇ ਬੋਰਡ ਲਾਇਆ ਪਿਆ। ਕੀ ਬੋਰਡ ਹੈ? ਕਿ ਪੰਜਾਬ ਭ੍ਰਿਸ਼ਟਾਚਾਰ ਮੁਕਤ ਹੋ ਗਿਆ। ਉਹ ਜਿਹੜੀ ਸਰਕਾਰ ਇੰਨੇ ਨੰਗੇ ਚਿੱਟੇ ਝੂਠ ਤੇ ਆ ਜੇ, ਉਦੋਂ ਭਲਾ ਆਸ ਕੀ ਰੱਖਦੇ ਹੋ? ਤੇ ਇਹਨਾਂ ਚੋਂ ਨਿਕਲ ਕੇ ਗਾਹਾਂ ਨੂੰ ਕੋਈ ਹੋਰ ਪਾਰਟੀ ਬਣ ਜੇ, ਨਾਰਾ ਦੇ ਦੇ। ਇਹ ਤਾਂ ਇਕੱਲੇ ਇਨਕਲਾਬ ਦਾ ਦਿੱਤਾ, ਦੂਜੀ ਕੋਈ ਇਹੀ ਜਿਹੀ ਆ ਕੇ ਭਾਵੇਂ ਸਾਰਾ ਮੁਰਦਾਬਾਦ ਦਾ ਵੀ ਨਾਰਾ ਦੇ ਦੇ ਵੀ ਸਾਰਿਆਂ ਨੂੰ ਬਾਹਰ ਕੱਢਾਂਗੇ। ਸਿਰਫ ਉਸ ਗੱਦੀ ਤੇ ਪਹੁੰਚਣ ਖਾਤਰ ਨਾਰੇ ਆ। ਜਿਹਦਾ ਨਾਰਾ ਸੱਚਾ ਹੋਊਗਾ ਉਸ ਪਾਰਟੀ ਦਾ, ਉਹਦਾ ਪਿੱਛੇ ਅਮਲ ਹੋਊਗਾ, ਅਮਲ ਦਿਸੂ ਤੁਹਾਨੂੰ ਵੀ ਅਮਲ 'ਚ ਵੀ ਉਹ ਕੁਝ ਕਰਦੇ ਆ। ਕੋਈ ਪਾਰਟੀ ਹੈਗੀ ਜਿਹੜੀ W T O ਨੂੰ ਕੱਢਣ ਖਾਤਰ ਲੜਦੀ ਹੋਵੇ, ਜਿਹੜੀ ਧਰਤੀ ਤੇ ਪਾਣੀ ਬਚਾਉਣ ਖਾਤਰ ਲੜਦੀ ਹੋਵੇ, ਜਿਹੜੀ ਪ੍ਰਦੂਸ਼ਣ ਦੇ ਖਿਲਾਫ ਲੜਦੀ ਹੋਵੇ? ਹੈ ਕਿਸੇ ਪਾਰਟੀ ਦਾ ਅਮਲ? ਜਿਹੜੀ ਜਦੋਂ ਕੋਈ ਉਹੋ ਜਿਹੇ ਨਾਰੇ ਦਿੰਦਾ ਹੈ, ਸਾਡੀ ਜਿੰਨੀ ਤਕਲੀਫ ਹੁੰਦੀ, ਸਾਨੂੰ ਲੱਗਦਾ ਵੀ ਸ਼ਾਇਦ ਇੱਥੋਂ ਕੋਈ ਰਾਹਤ ਮਿਲੂਗੀ।
ਇਹਦਾ ਭਰਾਵੋ ਤੁਸੀਂ ਵੀ ਆਪਦੇ ਦਿਮਾਗਾਂ ਚੋਂ ਕੱਢ ਦਿਓ ਤੇ ਜਿਹੜੇ ਭੁਲੇਖੇ ਦੇ ਉਹਨਾਂ ਦੇ ਦਿਮਾਗਾਂ ਚੋਂ ਕੱਢਣ ਖਾਤਰ ਦਿਨ ਰਾਤ ਇੱਕ ਕਰਨਾ ਪਊ। ਤੇ ਜੇ ਕਿਸੇ ਨੂੰ ਲੱਗੇ ਵੀ ਇਹ ਤਾਂ ਭਾਈ ਰਾਜ ਐਂ ਚੱਲਦੇ ਐ, ਕਿਉਂਕਿ ਉਹ ਤਾਂ ਕਹਿੰਦੇ ਆ ਨਾ ਵੀ ਇਹ ਤਾਂ ਭਾਈ ਰਾਜ ਸਦੀਆਂ ਤੋਂ ਐਂ ਚੱਲਦੇ ਆਏ ਆ ਤੇ ਐਂ ਚੱਲਦੇ ਰਹਿਣੇ। ਸਦੀਆਂ ਤੋਂ ਚੱਲਦਾ ਰਾਜ ਰੂਸ ਚ ਕਿਵੇਂ ਬਦਲ ਗਿਆ ਸੀ ਤੇ ਚੀਨ ਚ ਕਿਵੇਂ ਬਦਲ ਗਿਆ ਸੀ? ਆ ਜਿਹੜੀ ਅਸੀਂ ਕਹਿੰਦੇ ਆ ਭਾਈ ਜ਼ਮੀਨ ਦੀ ਤੋਟ ਪੂਰੀ ਕਰੋ, ਜਦੋਂ ਬਦਲਿਆ ਉਹਨਾਂ ਨੇ ਤੋਟ ਪੂਰੀ ਕਰੀ ਹੈ, ਜ਼ਮੀਨ ਵੰਡੀ ਹੈ, ਪਾਣੀ ਦੇ ਪ੍ਰਬੰਧ ਕਰੇ ਹੈ, ਵੱਡੀ ਪੱਧਰ ਤੇ ਕਿਸਾਨਾਂ ਨੂੰ ਬਿਨਾਂ ਵਿਆਜ ਪੈਸੇ ਦਿੱਤੇ ਹੈ। ਆਪਣੀ ਜ਼ਮੀਨ ਵੰਡਣੀ ਹੋਵੇ ਹਿੰਦੁਸਤਾਨ ਤੇ ਪੰਜ ਕਿੱਲੇ ਆਉਂਦੀ ਹੈ, ਚੀਨ ਵਾਲਿਆਂ ਨੂੰ ਤਾਂ ਪੌਣਾ ਪੌਣਾ ਕਿੱਲਾ ਆਈ ਸੀ ਜਿੰਨੀ ਆਬਾਦੀ ਸੀ। ਜਿਹਨੂੰ ਪੌਣਾ ਕਿੱਲਾ ਆਈ ਉਹ ਅੱਜ ਅਮਰੀਕਾ ਨੂੰ ਅੱਖਾਂ ਕਿਵੇਂ ਦਿਖਾਉਣ ਲੱਗ ਗਿਆ। ਤੇ ਜੇ ਉਹੀ ਰਾਜ ਚੱਲਦਾ ਅਮਰੀਕਾ ਦੇ ਉੱਤੋਂ ਵੀ ਹੁੰਦਾ, ਕਿਉਂਕਿ ਉਹ ਰਾਜ ਵੀ ਬਦਲ ਗਿਆ, ਭ੍ਰਿਸ਼ਟ ਹੋ ਗਿਆ ਉਹਦੇ ਚ ਵੀ। ਇਸ ਕਰਕੇ ਜਿਹਨੂੰ ਆਪਾਂ ਕਹਿੰਦੇ ਭਾਈ ਜਿੰਨਾ ਚਿਰ ਥੱਲੜੀ ਉੱਤੇ ਨਹੀਂ ਹੁੰਦੀ, ਜਿਹਨੂੰ ਭਗਵੰਤ ਮਾਨ ਵੀ ਅਸੀਂ ਬਦਲਾ ਲਿਆਵਾਂਗੇ, ਬਦਲਾਅ ਮਤਲਬ ਥੱਲੜੀ ਉੱਤੇ ਕਰਨੀ ਹੈ। ਉਹਦੇ ਨਾਰੇ ਵੀ ਇਹੋ ਜਿਹੇ ਸੀ ਵੀ ਅਕਾਲੀਆਂ ਦੇ ਰਾਜ 'ਚ ਵੀ ਪੁਲਿਸ ਉਹੀ, ਕਾਂਗਰਸਾਂ ਦੇ ਰਾਜ 'ਚ ਵੀ ਪੁਲਿਸ ਉਹੀ। ਹੁਣ ਆਪਾਂ ਉਹਨੂੰ ਪੁੱਛੀਏ ਵੀ ਹੁਣ ਪੁਲਿਸ ਭਾਈ ਕਿਹੜੀ ਹੈ, ਬਦਲਤੀ ਸਾਰੀ। ਉਹਦਾ ਹੀ ਸੀਗਾ ਵੀ ਭਾਈ ਨਸ਼ਾ ਹੈ, ਇਹ ਸਰਕਾਰਾਂ ਤੋਂ ਬਿਨਾਂ ਨਹੀਂ ਵਿਕਦਾ, ਉਹਦੀਆਂ ਵੀਡੀਓ ਚੱਲੀ ਜਾਂਦੀ ਹੈ। ਤੇ ਹੁਣ ਨਸ਼ਾ ਕੌਣ ਵਿਕਾਉਂਦਾ ਬਈ? ਯਾਨੀ ਜਿਹੜੀਆਂ ਗੱਲਾਂ ਵੀ ਉਹਨੇ ਕਹੀਆਂ ਉਹਨਾਂ ਸਾਰੀਆਂ ਗੱਲਾਂ ਦੇ ਉਲਟ ਅਮਲ ਹੈ। ਤੇ ਕੱਲੇ ਬਿਜਲੀ ਦੇ ਬਿੱਲ ਮਾਫ ਕਰਕੇ ਘਰਾਂ ਵਿੱਚ ਅੱਸੀ ਸੌ ਯੂਨਿਟ ਇਹ ਤਾਂ ਹੋਣਾ ਜੀ ਮੈਂ ਕਰਤਾ ਸਾਰਾ ਕੰਮ। ਦੇਖੋ ਅਸੀਂ ਲਗਾਤਾਰ ਪ੍ਰਚਾਰ ਕਰਦੇ ਹਾਂ, ਜਥੇਬੰਦੀ ਬਣਾਈ ਹੈ। ਸਾਡੇ ਨਾਲ ਮੈਨੂੰ ਐ ਲੱਗਦਾ ਵੀ ਲੋਕ ਅੱਗੇ ਲੰਘੇ ਖੜੇ ਐ। ਜਦੋਂ ਆਜ਼ਾਦੀ ਦਾ ਧੋਖਾ ਦਿੱਤਾ, ਇਹ ਸੰਤਾਲੀ ਚ ਆਜ਼ਾਦੀ ਦਾ ਨਾਅਰਾ ਆਇਆ ਵੀ ਆਜ਼ਾਦ ਹੋ ਗਏ ਜੀ ਅਸੀਂ, ਤੇ ਲੋਕਾਂ ਦਾ ਭਰੋਸਾ ਵੱਜਿਆ ਵੀ ਹੁਣ ਆਜ਼ਾਦ ਹੋ ਗਏ। ਕਾਂਗਰਸ ਪਾਰਟੀ ਦੀ ਸਰਕਾਰ ਬਣਿਆ, ਨਹਿਰੂ ਪ੍ਰਧਾਨ ਮੰਤਰੀ ਬਣਿਆ, ਉਹ ਚੱਕੋ ਇਤਿਹਾਸ ਮਗਰਲਾ। ਪੱਚੀ ਤੀਹ ਸਾਲ ਲੋਕਾਂ ਨੂੰ ਲੱਗਿਆ ਵੀ ਨਹੀਂ ਕੁਛ ਨਾ ਕੁਛ ਹੋ ਰਿਹਾ, ਹੁਣ ਤਾਂ ਆਜ਼ਾਦ ਹੋ ਗਏ, ਹੁਣ ਤਾਂ ਠੀਕ ਹੋ ਜੂ। ਪੱਚੀ ਤੀਹ ਸਾਲਾਂ ਬਾਅਦ ਪਤਾ ਲੱਗਿਆ ਲੋਕਾਂ ਨੂੰ ਇਹਦਾ ਹੋਇਆ ਕੁਛ ਹੀ ਨਿਬੜ ਰਿਹਾ, ਉਹਨਾਂ ਨਾਲ ਮਾੜੇ ਨਿਬੜ ਰਹੇ ਆ। ਫਿਰ ਸਾਡੇ ਬਜ਼ੁਰਗ ਕਹਿਣ ਲੱਗੇ ਵੀ ਇਹਨਾਂ ਨੂੰ ਤਾਂ ਅੰਗਰੇਜ਼ਾਂ ਦਾ ਰਾਜ ਚੰਗਾ ਸੀ। ਯਾਨੀ ਪੱਚੀ ਤੀਹ ਸਾਲ ਬਾਅਦ ਲੋਕਾਂ ਨੂੰ ਸਮਝ ਆਈ। ਹੁਣ ਤਾਂ ਮਹੀਨਿਆਂ 'ਚ ਆ ਜਾਂਦੇ ਆ ਬਈ। ਐਮਪੀ ਮਾਨ ਜਿੱਤਿਆ ਭਗਵੰਤ ਮਾਨ ਦੇ ਜ਼ਿਲ੍ਹੇ ਚੋਂ, ਜਿਹੜਾ ਕਿੰਨੇ ਲੱਖਾਂ ਲੈ ਕੇ ਵੋਟਾਂ ਜਿੱਤਿਆ ਸੀ। ਉਸ ਤੋਂ ਬਾਅਦ ਤਾਂ ਮੁੱਖ ਮੰਤਰੀ ਆ, ਸਰਕਾਰ ਬਣੀ ਹੈ। ਜੰਦੀ ਲਾਦਾ ਸੀ ਲੋਕਾਂ ਨੂੰ ਤਾਂ ਉਦੋਂ ਹੀ, ਤੇ ਹੁਣ ਤੇਰਾਂ ਚੋਂ ਤਿੰਨ ਰਹਿ ਗਏ। ਜਾਂਦੀ ਲੋਕ ਤਾਂ ਕੁਝ ਭਾਲੀ ਜਾਂਦੇ ਆ। ਤੇ ਜੇ ਆਪਾਂ ਕਹਿੰਦੇ ਯਾਰ ਲੋਕ ਭਾਲੀ ਜਾਂਦੇ, ਫਿਰ ਇੱਧਰ ਨੂੰ ਕਿਉਂ ਨਹੀਂ ਤੁਰਦੇ? ਇੱਧਰ ਨੂੰ ਹਜੇ ਉਹਨਾਂ ਦਾ ਭਰੋਸਾ ਨਹੀਂ ਵੱਜਿਆ ਵੀ ਆ ਬਦਲਾਅ ਨਹੀਂ ਕੰਮ ਕਰਦੇ ਪਾਰਟੀਆਂ ਦਾ ਬਦਲ ਬਦਲ ਸਰਕਾਰਾਂ ਲਿਆ ਕੇ। ਇਹਦਾ ਪੂਰਾ ਢਾਂਚਾ ਬਦਲਣ ਖਾਤਰ ਕੁਛ ਕਰਨਾ ਪਊ। ਜਦੋਂ ਲੋਕਾਂ ਨੂੰ ਇਹ ਗੱਲ ਸਮਝ ਆ ਗਈ, ਫਿਰ ਐ ਨਹੀਂ ਵੀ ਲੋਕ ਨਹੀਂ ਕਰਨਗੇ। ਅੰਗਰੇਜ਼ਾਂ ਨੂੰ ਕੱਢਣ ਵਾਸਤੇ ਵੀ ਸਦੀਆਂ ਲੱਗੀਆਂ, ਸਦੀਆਂ 'ਚ ਸਮਝ ਆਈ ਵੀ ਅੰਗਰੇਜ਼ਾਂ ਦਾ ਸਾਡੇ ਫਿੱਟ ਨਹੀਂ ਹੈਗੇ, ਅਸੀਂ ਤਾਂ ਇਹਨਾਂ ਦੇ ਗੁਲਾਮ ਆ। ਉਹਦੇ ਖਿਲਾਫ ਪੂਰਾ ਹਿੰਦੁਸਤਾਨ ਖੜਾ ਹੋਇਆ, ਕੋਈ ਇੱਕ ਸਟੇਟ ਦੀ ਗੱਲ ਨਹੀਂ। ਤੇ ਧਾਰ ਸਾਰਿਆਂ ਨੇ ਇਹ ਲਈ ਬਥੇਰਾ ਸੀ ਉਹਦੇ ਰਾਜ ਤਾਂ ਸੂਰਜ ਨਹੀਂ ਸੀ ਛਿਪਦਾ, ਤੇ ਅਸੀਂ ਹਿੰਦੁਸਤਾਨ 'ਚ ਅੰਗਰੇਜ਼ ਨਹੀਂ ਰਹਿਣ ਦੇਣੇ। ਦੋ ਸਾਲ ਹੋਰ ਰਹਿ ਸਕਦੇ ਸੀ ਉਹ ਡਾਂਗ ਦੇ ਜ਼ੋਰ, ਪਰ ਉਹਨੂੰ ਪਤਾ ਸੀ, ਕਿਉਂਕਿ ਚਤਰ ਤਾਂ ਹੈਗੇ ਆ ਇਹ ਲੋਕ ਬਹੁਤ ਜ਼ਿਆਦੇ, ਉਹਨੂੰ ਪਤਾ ਸੀ ਵੀ ਦੋ ਸਾਲ ਰਾਜ ਕਰਨਾ ਹੈ ਕਿ ਸਦਾ ਕਰਨਾ ਹੈ। ਦੋ ਸਾਲ ਰਾਜ ਕਰਦੇ ਡਾਂਗ ਦੇ ਜ਼ੋਰ, ਗੋਲੀ ਦੇ ਜ਼ੋਰ, ਤਾਂ ਭਗਤ ਸਿੰਘ ਦੀ ਵਿਚਾਰਧਾਰਾ ਰਾਜ ਆਉਂਦਾ, ਇਨਕਲਾਬ ਆਉਂਦਾ। ਇਸ ਕਰਕੇ ਤੁਹਾਨੂੰ ਧੋਖਾ ਦੇਣ ਦੀ ਬਾਬਤ ਉਹ ਪਰਦੇ ਦੇ ਪਿੱਛੇ ਹੋ ਗਏ। ਤੇ ਜੇ ਸਾਡੇ ਅੱਜ ਹਾਕਮ ਕਹੀ ਜਾਂਦੇ ਆ ਤੇ ਅਸੀਂ ਕਾਨੂੰਨ ਤਾਂ ਤਾਂ ਬਦਲ ਰਹੇ ਹਾਂ, ਪੁਰਾਣੀ ਵਾਸਤਾ ਹੈ। ਇਹਨਾਂ ਨੂੰ ਪਝੱਤਰ ਸਾਲਾਂ ਨੂੰ ਪਤਾ ਨਹੀਂ ਲੱਗਿਆ ਜਿਹੜੇ ਅੰਗਰੇਜ਼ਾਂ ਨੂੰ ਕੱਢਿਆ ਉਹਨਾਂ ਦਾ ਕੁਛ ਚੱਲੀ ਜਾਂਦਾ ਇੱਥੇ। ਕੋਈ ਰੌਲਾ ਸੀ ਇਹਨਾਂ ਨੂੰ, ਲੋਕਾਂ ਦਾ ਕਹਿੰਦਾ ਰੌਲਾ ਹੋ ਸਕਦਾ ਹੈ, ਇਹਨਾਂ ਨੂੰ ਤਾਂ ਰੌਲਾ ਨਹੀਂ ਸੀ ਨਾ। ਹੁਣ ਜੇ ਇਹ ਕਹਿ ਕੇ ਵੀ ਬਦਲਦੇ ਕਾਨੂੰਨ, ਮਤਲਬ ਕੀ ਹੈ? ਉਸੇ ਅੰਗਰੇਜ਼ਾਂ ਵਾਲੇ ਰਾਹ ਤੇ ਹੈ। ਅੰਗਰੇਜ਼ਾਂ ਨੂੰ ਵੀ ਭੁਲੇਖਾ ਸੀ ਤੇ ਬਹੁਤ ਵੱਡਾ ਭੁਲੇਖਾ ਇਹਨਾਂ ਹਾਕਮਾਂ ਨੂੰ ਹੋਇਆ ਖੜਾ।
ਵੀ ਸਖਤ ਤੋਂ ਸਖਤ ਕਾਨੂੰਨ ਬਣਾ ਕੇ ਲੋਕਾਂ ਦਾ ਜ਼ਬਾਨ ਬੰਦੀ ਕਰ ਦਿਆਂਗੇ, ਤੇ ਲੋਕਾਂ ਦੀ ਜ਼ਬਾਨ ਬੰਦੀ ਕਰਨ ਖਾਤਰ ਵੀ ਲੋਕਾਂ ਦੀ ਗੱਲ ਨਾ ਜਾਵੇ ਸੱਚ, ਉਹ ਫੜ ਕੇ ਬੁੱਧੀਜੀਵੀ ਅੰਦਰ ਕੀਤੇ ਹੋਏ ਆ। ਵੀ ਬੁੱਧੀਜੀਵੀਆਂ ਕੋਲ ਤੋਪ ਸੀ, ਕਲਮ ਨਾਲ ਲਿਖਦੇ ਸੀ, ਕੋਈ ਲੇਖ ਹੀ ਲੱਗਦੇ ਸੀ, ਕੋਈ ਕਿਤਾਬਾਂ ਛਾਪਦੇ ਸੀ, ਲੋਕਾਂ ਕੋਲ ਗੱਲ ਆਉਂਦੀ ਸੀ। ਜੇ ਭਰਾਵੋ ਬੁੱਧੀਜੀਵੀਆਂ ਨੇ ਸਰਕਾਰ ਦੇ ਪੈਰਾਂ ਥੱਲੇ ਮਿੱਟੀ ਕੱਢਤੀ, ਜੇ ਐਂ ਕਹਿਣਾ ਹੋਵੇ ਤਾਂ, ਵੀ ਜੇ ਇਹਨੂੰ ਨਾ ਰੋਕਿਆ, ਜਿਹਨੂੰ ਪਤਾ ਸੀਗਾ ਠੱਗ ਠੱਗਾ ਨਹੀਂ ਚੱਲਣਾ ਬਾਹਲਾ ਚਿਰ, ਇਹਨਾਂ ਜੋ ਬੰਦ ਕਰਿਆ, ਹੁਣ ਭੁਲੇਖਾ ਖਾਧਾ ਵੀ ਹੁਣ ਨਹੀਂ ਅਸੀਂ ਕਿਸੇ ਨੂੰ ਗੌਲਦੇ। ਉਹਦੇ ਲਈ ਇਹ ਕਾਨੂੰਨ ਆਹ ਨਹੀਂ ਇਕੱਲਿਆ ਬਣਿਆ, ਇਹ ਤੋਂ ਵੱਡੇ ਬਣਾਉਣਗੇ। ਬਹੁਤ ਇਹਨਾਂ ਕੋਲ ਪਾਵਰਾਂ ਦਿੰਦਾ ਵਿਧਾਨ, ਐਮਰਜੈਂਸੀ ਲਾਉਣੀ ਹੈ, ਪੂਰੇ ਦੇਸ਼ ਦੀ ਜ਼ਬਾਨ ਬੰਦ, ਕਿਸੇ ਏਰੀਏ ਦੀ ਕਰਨੀ ਹੈ, ਉਹ ਸਟੇਟ ਖਿਲਾਫ ਹੈਗਾ ਕਾਨੂੰਨ, ਵੀ ਸਟੇਟ ਤਾਂ ਭਾਈ ਮੰਨਦੀ ਨਹੀਂ ਇਹਦੀ, ਬਾਗੀ ਹੋ ਗਏ, ਉੱਥੇ ਜਿੱਥੇ ਮਰਜ਼ੀ ਫੌਜ ਝੋਕ ਦੇਣ। ਖਾੜਕੂਵਾਦ ਵੇਲੇ ਪੰਜਾਬ 'ਚ ਸੀਗਾ ਰੌਲਾ, ਕੋਈ ਏਡਾ ਰੌਲਾ ਤਾਂ ਨਹੀਂ ਸੀ ਪੈ ਗਿਆ, ਫੌਜ ਤਾਂ ਇੱਥੇ ਲਾਤੀ ਸੀ। ਇਸ ਕਰਕੇ ਇਹਨਾਂ ਦਾ ਕਾਇਦਾ ਕਾਨੂੰਨ ਓਨਾ ਚਿਰ ਚੱਲਦਾ ਜਿੰਨਾ ਚਿਰ ਭਰਾਵੋ ਅਸੀਂ ਸਹਿਮਦੇ ਹਾਂ, ਡਰਦੇ ਹਾਂ। ਫਿਰ ਮੈਂ ਨਾ ਮਾਰਚ ਆ ਜਾ, ਮੇਰੇ ਤੇ ਨਾ ਪਰਚਾ ਬਣ ਜੇ। ਤੇ ਜਦੋਂ ਤੁਸੀਂ ਇਹ ਧਾਰ ਲਈ ਕਿ ਪਰਚੇ ਪੁਰਚੇ ਛੱਡ, ਸਿਰ ਦੇਣ ਨੂੰ ਸਾਰਿਆਂ ਨਾਲੋਂ ਮੂਹਰੇ ਆ, ਕਹੇ ਨੂੰ ਨਹੀਂ ਹਕੀਕਤ ਚ, ਫਿਰ ਉਹਦੇ ਕਾਨੂੰਨ ਕੀ ਕਰ ਦੇਣਗੇ? ਰਾਜਸਥਾਨ ਦਾ ਕੋਈ ਬਾਹਲੀ ਦੂਰ ਨਹੀਂ, ਕਿਸਾਨਾਂ ਦਾ ਪਾਣੀ ਦਾ ਮਸਲਾ ਆਇਆ, ਉਹਨਾਂ ਨੇ ਵੀ ਮੋਰਚਾ ਲਾਇਆ, ਐਜੀਟੇਸ਼ਨ ਕੀਤੀ, ਸਰਕਾਰ ਨੇ ਉਹਨਾਂ ਨੂੰ ਨਾ ਸੁਣ ਕੇ ਉਲਟਾ ਗੋਲੀ ਚਲਾਤੀ, ਬਾਰਾਂ ਮਾਰਤੇ ਭਰਾਵੋ। ਜਦੋਂ ਬਾਰਾਂ ਮਾਰੇ ਮਾਰਤੇ ਕਿਸਾਨ ਤਾਂ ਸੀਤ ਨਿਕਲਣਾ ਚਾਹੀਦਾ ਸੀ, ਕਿਸਾਨਾਂ ਨੂੰ ਡਰਨਾ ਚਾਹੀਦਾ ਸੀ, ਪਰ ਹੋਇਆ ਕੀ ਇਹਦੇ ਉਲਟ? ਅਗਲੇ ਦਿਨ ਐਡਾ ਰੋਹ ਉੱਠਿਆ ਲੋਕਾਂ ਦਾ ਤੇ ਸਰਕਾਰ ਨੇ ਰੋਕਣ ਖਾਤਰ ਕਰਫਿਊ ਲਾਤਾ ਵੀ ਬਾਰਾਂ ਬੂਰਾਂ ਨਹੀਂ, ਜਿਹੜਾ ਘਰੋਂ ਬਾਹਰ ਨਿਕਲਿਆ ਗੋਲੀ ਮਾਰਾਂਗੇ। ਕਰਫਿਊ ਦਾ ਮਤਲਬ ਇਹ ਹੈ, ਘਰੋਂ ਬਾਹਰ ਤੁਸੀਂ ਬਾਥਰੂਮ ਗਏ ਹੋ ਕਿ ਲੈਟਰਨ ਗਏ ਹੋ ਜਾਂ ਕੋਈ ਗੁਆਂਢ।